ਵਿਰੋਧ ਜਿੱਦਨ ਨਸ਼ਿਆ ਵਿਰੋਧ ਜਿੱਦਨ ਤੋਂ ਮੈਂ ਹਮ ਚੱਲੀ ਆ ਉਸ ਤੋਂ ਪਹਿਲਾਂ ਵੀ ਅਸੀਂ ਸੰਗਰੂਰ ਪੁਲਿਸ ਐਸਐਸਪੀ ਸਰਪਤ ਚੌਹਦੀ ਜੀ ਤੋਂ ਵੀ ਨੇ ਕਦੇ ਕਹਦੇ ਹੋ ਕਿ ਇਹਦੇ ਖਿਲਾਫ ਨਸ਼ਿਆਂ ਦੇ ਕੰਮ ਕਰ ਰਹੇ ਸੀਗੇ ਲੇਕਿਨ ਮੈਂ ਤੁਹਾਨੂੰ ਦੱਸਣਾ ਚਾਹੁੰਗਾ ਵੀ ਜਿੱਦਨ ਦੀ ਸ਼ੇਮ ਹਮ ਸ਼ੁਰੂ ਹੋਈ ਆ ਸਾਡੇ ਡਿਸਟ੍ਰਿਕਟ ਦੇ ਵਿੱਚ ਅਸੀਂ 28 ਐਨਡੀਪੀਐਸ ਦੇ ਮਾਮਲੇ ਦਰਜ ਕਰ ਚੁੱਕੇ ਆ ਤੇ ਥਾਈਆਂ ਚੋਂ 11 ਜਿਹੜੇ ਨੇ ਕਮਰਸ਼ੀਅਲ ਪੁਆਇੰਟ ਤੇ ਤੇ ਸਾਡੀ ਜਿਹੜੀ ਸਟਰੈਟਜੀ ਆ ਵੀ ਅਸੀਂ ਥੋੜਾ ਸਰਪ੍ਰਾਈਜ਼ ਅਲਾਈਨਮੈਂਟ ਰੱਖਦੇ ਆ ਕਿ ਜਿਹਦੇ ਨਾਲ ਅਸੀਂ ਕਾਡਨ ਕਰਕੇ ਸਰਚ ਕਰਦੇ ਆ ਅੱਜ ਅਸੀਂ ਜਿਹੜੇ ਹੈਗੇ ਆ ਮੈਡੀਕਲ ਸਟੋਰਸ ਉਹਨਾਂ ਦੀ ਚੈਕਿੰਗ ਉਹਦੇ ਚੀ ਵੀ ਅਸੀਂ ਥੋੜਾ ਪੋਤਾ ਪਹਿਲਾਂ ਸਿਕਰ ਇਨਫੋਰਮੇਸ਼ਨ ਲੈ ਕੇ ਹੈ ਨਾ ਜੀ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਚੰਗੇ ਕੈਮਿਸਟ ਦੇ ਅਸੀਂ ਜਾ ਕੇ ਖੜ ਜਾਈਏ ਤੋਂ ਦੀ ਖਾਮ ਖਾਬਦਨਾਮੀ ਹੋਵੇ ਤੇ ਜਿੱਥੇ ਮਾੜਾ ਮੋਟਾ ਕਿਧਰੋਂ ਇਨਫੋਰਮੇਸ਼ਨ ਮਿਲਦੀ ਆ ਤੇ ਜਿਵੇਂ ਹੁਣ ਅਸੀਂ ਇੱਥੇ ਆਏ ਸੀ ਨੈਸ਼ਨਲ ਮੈਡੀਕਲ ਤੇ ਇਹਦੇ ਤੇ ਜਿਹੜਾ ਪ੍ਰੋਪਰਾਈਟਰ ਹੈਗੇ ਆ ਉਹ ਬੈਠੇ ਆ لیکن লাইসেন্স ਜਿਹਨਾਂ ਦੇ ਨਾਂ ਤੇ ਉਹਨਾਂ ਦੇ ਬੇਟੇ ਦੇ ਨਾਂ ਬੇਟਾ ਹਾਜ਼ਰ ਹੈ ਨਾ ਹੀ ਉਹਨਾਂ ਦੇ ਫਾਦਰ ਹਾਜ਼ਰ ਹਾਜੇ ਸੀਗੇ ਫਾਦਰ ਨੂੰ ਜਦੋਂ ਹੁਣ ਲੈ ਕੇ ਆਏ ਆ ਤਾਂ ਉਹੋ ਬੰਦਿਆਂ ਨੇ ਫੜ ਕੇ ਦੁਕਾਨ ਤੇ ਚੜਾਇਆ ਜਿਹਦੇ ਤੋਂ ਵੀ ਪਤਾ ਲੱਗਦਾ ਕਿ ਦੁਕਾਨ ਤੇ ਕਦੀ ਨਹੀਂ ਆਉਂਗੇ ਤੇ ਬੇਟਾ ਵੀ ਐਬਸੈਂਟ ਹੈ ਡਰਗ ਇਨਸਪੈਕਟਰ ਸਾਡੇ ਨਾਲ ਨੇ ਜਿਹੜੀਆਂ ਜਿਹੜੀਆਂ ਵਾਇਓਲੇਸ਼ਨਸ ਪਾਈਆਂ ਜਾਣਗੀਆਂ ਉਹਦੇ ਖਿਲਾਫ ਕਾਨੂੰਨ ਮੁਤਾਬਕ ਉਹਦੀ ਕਾਰਵਾਈ ਕੀਤੀ ਜਾਉ ਬੋਸ ਤੇ